ਉਹ ਕਮਰਵੀਰ, ਕਮਰਵੀਰ, ਕਮਰਵੀਰ ਸਰ, 2 ਮਿੰਟ ਇੱਥੇ ਕਰਦੇ ਕਰ ਦੇ ਭੈਣ ਜੀ ਨੂੰ।
ਗੱਡੀ ਚੱਕ, ਗੱਡੀ ਚੱਕ।
आप इधर से हटो ना, इधर आने दो बीच में।
ਸਤਿ ਸ਼੍ਰੀ ਅਕਾਲ। ਹੋ ਠੀਕ ਹੋ ਜੀ? ਦੇਖਿਓ, ਤੁਸੀਂ ਛੱਡ ਦੋ ਯਾਰ, ਆਰਾਮ ਨਾਲ ਆਪਣੇ। ਸਤਿ ਸ਼੍ਰੀ ਅਕਾਲ। ਦੇਖ ਕੇ, ਦੇਖ ਕੇ ਯਾਰ, ਦੇਖ। ਬਾਅਦ 'ਚ ਕਰ ਲੈਣਾ, ਕੋਈ ਗੱਲ ਨਹੀਂ। ਮੈਂ ਦੇਖ ਕੇ, ਦੇਖ ਕੇ, ਦੇਖ ਕੇ।
ਕਮਰਵੀਰ, ਰਮਾਲਾ ਸਾਹਿਬ ਦੇ।
ਦੂਜਾ ਦੇ। ਅਸੀਂ ਜੀ ਜੀ
ਜੀ ਜੀ ਫਿਰ ਬਹੁਤ ਆਰਾਮ ਨਾਲ, ਪਰ ਭਾਵਨਾ ਨਾਲ,
ਆਰਾਮ ਨਾਲ, ਕੋਈ ਉਹ ਨਹੀਂ ਕਰ।
ਬਹੁਤ ਭਾਵਨਾ ਨਾਲ।
ਅਸੀਂ ਕਿਹਾ ਫਿਰ ਨਾ ਲੋਕ ਤੰਗ ਹੁੰਦੇ ਆ ਜੀ, 26, 27, 28 ਪਬਲਿਕ ਨੂੰ ਰੋਕਣਾ ਪੈਂਦਾ। ਮੈਂ ਪਹਿਲੇ ਹੀ ਦੇਖ
ਨਹੀਂ, ਚੰਗੀ ਗੱਲ ਹੈ ਜੀ। ਛੋਟੀ ਕੁੜੀ ਆਈ ਸੀ, ਉਹਦਾ ਮੱਥਾ ਨਾਲ ਲਗਾਇਆ ਭੋਰਾ ਸਾਹਿਬ ਪ੍ਰਸ਼ਾਦ ਤੁਹਾਨੂੰ ਨਾਲ।
ਹਾਂਜੀ, ਮੈਨੂੰ ਪਤਾ।
ਭੈਣ ਲੈ ਕੇ ਆਏ ਸੀ ਨਾਲ।
ਹਾਂਜੀ ਹਾਂਜੀ।
ਆ ਪ੍ਰਸ਼ਾਦ ਫੜੋ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ।
ਦੇਖ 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 ਦੇਖ, ਕੜਾ ਪ੍ਰਸ਼ਾਦ, ਪ੍ਰਸ਼ਾਦ।
ਕੋਈ ਨਹੀਂ, ਪ੍ਰਸ਼ਾਦ ਬਾਅਦ
ਪ੍ਰਸ਼ਾਦ ਬਾਅਦ ਚ ਲੈ ਜਾਣਾ।
ਖਾਲਸਾ ਜੀ, ਵਾਹਿਗੁਰੂ ਫਤਿਹ।
साइड पे रहने दो, आगे बढ़ो यार।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੂਰਜ
ਅੱਛਾ, ਹਾਂਜੀ, ਤੁਸੀਂ
ਸੂਰਜ।